ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਨੂੰ। ਕੀ ਹਾਲ ਚਾਲ ਨੇ ਸਾਰੇ ਵੀਰਾਂ ਦੇ? ਬਹੁਤ ਜ਼ਿਆਦਾ ਧੁੰਦ ਪਈ ਹੋਈ ਅੱਜ। ਸਵੇਰੇ ਸਵੇਰੇ ਹੈ ਨਹੀਂ ਸੀ ਧੁੰਦ ਤੇ ਹੁਣ ਬਹੁਤ ਪੈ ਗਈ ਧੁੰਦ ਤੇ ਠੰਡ ਵੀ ਪੂਰੀ ਆ ਵੀ, ਠੰਡ ਪੂਰੀ ਆ। ਤੇ ਇੱਕ ਪਲੱਤਣ ਮਾਰ ਰਹੀ ਆ ਪੂਰੀ ਮੱਕੀ, ਠੰਡ ਦੇ ਕਾਰਨ ਮਾਰ ਰਹੀ ਆ ਪਲੱਤਣ। ਤੇ ਅੱਜ ਦਫ਼ਤਰ ਦੀ ਵਾਰੀ ਆ ਗਈ ਰੰਗ ਕਰਨ ਦੀ। ਫਾਰਮ ਤੇ ਤਾਂ ਹੋ ਗਿਆ ਕਾਫੀ ਰੰਗ, ਥੋੜਾ ਵਾਲਾ ਹੀ ਰਹਿ ਗਿਆ, ਕਲੀ ਕਰਨਾ ਹੀ। ਸਾਰੇ ਪਾਸੇ ਕਰਤੀ ਕਲੀ ਕੁਲੀ। ਅੱਜ ਦਫ਼ਤਰ ਆਪਣੇ ਆਪਣੇ ਆ ਕਮਰੇ ਨੂੰ ਕਰਨ ਲੱਗੇ ਹੋਏ ਆ। ਤੇ ਇੱਕ ਨਿੱਕੀ ਜਿਹੀ ਕਿਚਨ ਨੂੰ ਨਾਲ ਬਣਾਉਣ ਲੱਗੇ ਆ, ਰਸੋਈ ਵੀ। ਆਏ ਗਏ ਵਾਸਤੇ ਨਾ ਔਖਾ ਹੁੰਦਾ ਸੀ ਭਾਂਡੇ ਭੁੰਡੇ ਰੱਖਣੇ ਤੇ ਵੀ ਚਾਹ ਦਾ ਹੋਰ ਸਮਾਨ ਅੰਦਰ ਹੀ ਦਾ ਅੰਦਰ ਹੀ ਰੱਖਣਾ ਪੈਂਦਾ ਸੀ। ਤਾਂ ਕਰਕੇ ਹੁਣ ਨਾਲ ਇੱਥੇ ਕਿਚਨ ਤਿਆਰ ਕਰਨ ਲੱਗੇ ਆ ਵੀ ਚਲੋ ਫਿਰ ਕੋਈ ਔਖਾ ਨਹੀਂ ਹੋਊ। ਅੱਜ ਫਰਿੱਜ ਫਰੁੱਜ ਰੱਖ ਦਾਂਗੇ ਤੇ ਹੋਰ ਵੀ ਜੋ ਜੋ ਸਮਾਨ ਉਹ ਰੱਖ ਲਾਂਗੇ ਰਸੋਈ ਦਾ ਸਾਰਾ, ਭਾਂਡੇ ਭੁੰਡੇ ਧੋਣ ਨੂੰ। ਇਹ ਟੂਟੀਆਂ ਵਾਲੇ ਨੂੰ ਫਿਰ ਕਹਿਣਾ ਪੈਣਾ ਅੰਕਲ, ਕਿਹਾ ਉਹਨੂੰ
ਹਾਂ, ਉਹ ਕਹਿੰਦੇ ਇਹ ਕਿਹਾ ਨੰਬਰ ਮੇਰੇ ਤਾਂ ਹੈਗਾ ਮਸ਼ੀਨ ਆਇਆ ਹੋਣਾ ਟੀ ਸ਼ਰਟ ਨਾਲ।
ਉਹਨੂੰ ਕਰਾਂ, ਉਹ ਉਹਨੂੰ ਕਰਦੇ।
ਹਾਂ, ਕਰ ਕੋਈ।
ਔ ਇੱਥੇ ਨਾ ਇੱਥੇ ਆ ਆਹੀ ਫਰਸ਼ ਚੱਲ ਜੂ ਅੰਕਲ ਕਿ ਖੁਰਾ ਜਿਹਾ ਨਵਾਂ ਬਣਾ ਦਾਂਗੇ?
ਇਹ ਨਵਾਂ ਬਣਾ, ਢਾਲ ਨੂੰ ਰੱਖ ਕੇ ਬਣਾ ਇਹ ਤੇ ਬਣਾਵਾਂਗੇ, ਕੋਈ ਨਹੀਂ।
ਢਾਲ ਰੱਖ ਕੇ ਤਾਂ ਬਣਾ ਦੇ। ਹੂੰ, ਕਿਉਂਕਿ ਆਪਾਂ ਇੱਕ ਇੱਥੇ ਵਾਟਰ ਕੂਲਰ ਲਾ ਦਾਂਗੇ ਤੇ ਨਾਲ ਇੱਕ ਟੂਟੀ ਦੀ ਸਪਲਾਈ ਊਂ ਦੇ ਦਾਂਗੇ।
ਕੋਈ ਨਹੀਂ। ਆਹੋ, ਲਾ ਦੋ ਥੋੜਾ ਵਧੀਆ।
ਹਾਂ, ਕਿਉਂਕਿ ਚਲੋ ਜਿਹਨੇ ਦੂਜਾ ਪਾਣੀ ਲੈ ਕੇ ਜਾਣਾ ਸਾਦਾ ਲੈ ਜਾ ਕਰੂ। ਅੱਗੇ ਆਪਣੇ ਇੱਥੇ ਨਲਕਾ ਹੁੰਦਾ ਸੀਗਾ, ਬਾਹਲੇ ਆਉਂਦੇ ਸੀ ਆਉਣ ਜਾਣ ਵਾਲੇ, ਹੁਣ ਵੀ ਆਉਂਦੇ ਆ ਬਹੁਤ, ਪਰ ਉਹ ਟੂਟੀ ਕਰਕੇ ਅੰਦਰ ਜਾਣਾ ਪੈਂਦਾ। ਨਹੀਂ ਉਰੇ ਰੋਡ ਤੇ ਹੋਊਗੀ, ਇੱਥੇ ਪਾਣੀ ਦਾ ਚਲੋ ਸੌਖਾ ਸਾਰਿਆਂ ਨੂੰ। ਇੱਥੇ ਨਾਲ ਹੀ ਬਸ ਬਣ ਜੂ ਕਿਚਨ ਆਪਣਾ, ਰਸੋਈ ਦਾ ਕੰਮ ਚੱਲੀ ਜਾਏ। ਫਿਰ ਇੱਥੇ ਜਿਵੇਂ ਆਏ ਗਏ ਨੂੰ ਚਾਹ ਪਾਣੀ ਜੋ ਵੀ ਦੇਣਾ ਵਾ, ਫਿਰ ਨਾ ਅੰਦਰ ਗਾਹ ਨਹੀਂ ਪੈਂਦਾ। ਅੰਦਰ ਭਾਂਡੇ ਭੁੰਡੇ ਧੋਣੇ ਬਹੁਤ ਔਖੇ ਹੁੰਦੇ ਸੀਗੇ ਕਿ ਅੰਦਰ ਧੋਣੇ ਪੈਂਦੇ ਹੁੰਦੇ ਸੀ ਤੇ ਫਿਰ ਸਾਰਾ ਗਲਾਸ ਗਲੂਸ ਸਾਰੇ ਅੰਦਰ ਹੀ ਰੱਖਣੇ ਪੈਂਦੇ ਸੀ। ਉਹਦੇ ਚੱਕਰ 'ਚ ਲੱਗੇ ਆ ਵੀ ਯਾਰ ਵੀ ਅੱਡ ਹੋ ਜੂ ਰਸੋਈ ਤੇ ਨਾਲੇ ਸਮਾਨ ਖਾਣ ਪੀਣ ਵਾਲਾ ਸਾਰਾ ਕੁਝ ਰੱਖਿਆ ਰਹਿੰਦਾ ਹਨ। ਤੇ ਕਿਉਂਕਿ ਆਇਆ ਗਿਆ ਸਾਰਾ ਉਰੇ ਹੀ ਹੁੰਦਾ, ਰਿਸ਼ਤੇਦਾਰ ਵੀ ਜ਼ਿਆਦਾ ਉਰੇ ਹੀ ਆਉਂਦੇ, ਘਰੇ ਤਾਂ ਬਹੁਤ ਘੱਟ ਜਾਂਦੇ ਆ, ਸਾਰਾ ਉਰੇ ਹੀ ਆਇਆ ਗਿਆ ਰਹਿੰਦਾ।
ਤੇ ਅੱਜ ਕੰਬਾਈਨਾਂ ਦੀ ਰਿਪੇਅਰ ਵੀ ਸ਼ੁਰੂ ਕਰ ਦੇਣੀ ਆ ਤੇ ਲੱਗੇ ਆ ਬਸ ਅੱਜ ਅੱਜ ਕੰਬਾਈਨਾਂ ਕੱਢਣੀਆਂ ਨੇ ਤੇ ਅੱਜ ਰਿਪੇਅਰ ਸ਼ੁਰੂ ਆਉਣਗੇ ਕੰਪਨੀ ਵਾਲੇ ਤੇ ਬਸ ਲੱਗਿਆ ਕੱਢਣ। ਆਦੇ ਰੰਗ ਹੋ ਗਿਆ ਕਲੀ ਕੁਲੀ ਸਾਰੇ ਫਾਰਮ ਦੇ, ਸਾਫ ਸੁਥਰਾ ਹੋ ਗਿਆ ਫਾਰਮ। ਹਾਂਜੀ ਵੀਰ ਜੀ, ਬਾਹਲੇ ਵੀਰਾਂ ਦੇ ਮੈਨੂੰ ਐ ਮੈਸੇਜ ਆਉਂਦੇ ਹੁੰਦੇ ਆ ਕਿ ਵੀਰੇ ਯਾਰ ਵੀ ਬੇਲ ਵੱਢਣ ਤੋਂ ਕਿੰਨੇ ਦਿਨ ਬਾਅਦ ਆਲੂ ਪੱਟੀਏ? ਵੀਰੇ ਦੇਖੋ, ਜਦੋਂ ਬੇਲ ਵੱਢਤੀ ਤੁਸੀਂ ਨਾ ਆਲੂ ਨੂੰ ਪਹਿਲਾਂ ਤਾਂ ਦਸ ਦਿਨ ਤਾਂ ਛੇੜਨਾ ਹੀ ਨਹੀਂ। ਦਸ ਦਿਨ ਬਾਅਦ ਜਦੋਂ ਤੁਸੀਂ ਆਲੂ ਦੀ ਜਗ੍ਹਾ ਬੂਟਾ ਪੱਟੋਗੇ ਉਹਨੂੰ ਪੱਟ ਲਓ, ਤੇ ਪਰ ਉੱਪਰਲਾ ਆਲੂ ਨਹੀਂ ਲੈਣਾ ਜਿਹੜਾ ਆਪਾਂ ਬੇਲ ਵੱਢੀ ਆ ਨਾ। ਆਹ ਦੇਖ ਲਓ, ਜਿਵੇਂ ਹੁਣ ਆਹ ਬੇਲ ਵੱਢੀ ਸੀਗੀ, ਆਹ ਮੈਂ ਆਲੂ ਉੱਪਰ ਨਿਕਲਿਆ ਪਰ ਆਹ ਉੱਪਰ ਆਲੂ ਸੀਗਾ, ਇਹ ਨਹੀਂ ਫੜਨਾ ਕਿਉਂਕਿ ਇਹਦੀ ਛਿਲਕ ਦੂਜੇ ਛਿਲਕ ਨਾਲੋਂ ਪੱਕੀ ਹੋਊ। ਦੇਖੋ ਮੈਂ ਤੁਹਾਨੂੰ ਦਿਖਾਉਣਾ, ਇੱਕ ਦੋ ਤਿੰਨ, ਦੇਖ ਲਓ ਇਹ ਤੋਂ ਨਹੀਂ ਛਿਲਕਾ ਲਿਆ ਹਨਾ, ਦੇਖ ਲਓ ਇਹਦੀ ਛਿਲਕ ਪੱਕੀ ਆ, ਪਰ ਆਪਾਂ ਇਹਨੂੰ ਨਹੀਂ ਦੇਖਣਾ, ਆਪਾਂ ਥੱਲਿਓਂ ਕੱਢੋ ਜਿਹੜੇ ਮਿੱਟੀ ਦੇ ਵਿੱਚ ਆਲੂ, ਉਹਨੂੰ ਪੱਟਣਾ ਆਪਾਂ ਵੀਰੇ। ਇਹਨੂੰ ਦੇਖੋ, ਇੱਕ ਦੋ ਤਿੰਨ, ਆਹ ਦੇ ਲੈ ਗਿਆ ਛਿਲਕਾ, ਯਾਨੀ ਕਿ ਜੀ ਤੋਂ ਤਿੰਨ ਵਾਰ ਛਿਲਕ, ਤਿੰਨ ਵਾਰ ਗੂਠਾ ਫੇਰੇ ਤੋਂ ਬਾਅਦ ਛਿਲਕਾ ਲੈ ਗਿਆ, ਦੇਖ ਲਓ ਹਨਾ। ਉਹਨੂੰ ਆਪਾਂ ਨਹੀਂ ਪੱਟ ਸਕਦੇ ਵੀਰੇ ਜੇ ਆਪਾਂ ਪੱਕੀ ਪਟਾਈ ਕਰਨੀ। ਜੇ ਆਪਾਂ ਨੂੰ ਕੋਈ ਨਹੀਂ ਮਤਲਬ ਵੀ ਹਾਂ ਛਿਲਕਾ ਲੈਂਦਾ ਵਾ ਛਿਲਕਾ ਨਹੀਂ ਲੈਂਦਾ, ਉਹ ਤੇ ਫੇਰ ਆਪਾਂ ਨੂੰ ਕੋਈ ਦਿੱਕਤ ਨਹੀਂ। ਪਰ ਜੇ ਆਪਾਂ ਨੂੰ ਹੈਗਾ ਕਿ ਹਾਂ ਆਪਾਂ ਪੱਕੀ ਪਟਾਈ ਕਰਨੀ ਆ, ਫੇਰ ਆਪਾਂ ਨੂੰ ਆਲੂ ਨੂੰ ਟਾਈਮ ਦੇਣਾ ਪਊਗਾ। ਆਹ ਦੇ ਤਿੰਨ ਵਾਰ ਫੇਰਦੇ ਆ ਗੂਠੇ ਤੋਂ ਜਦੀ ਲੈ ਜਾਂਦਾ। ਆ ਵੀ ਥੱਲੇ ਵਾਲਾ ਆਲੂ ਸੀਗਾ, ਇਹਨੂੰ ਵੀ ਦਿਖਾ ਦੇਣਾ ਮੈਂ ਤੁਹਾਨੂੰ। ਇੱਕ ਆਹ ਦੇ ਇਹਦੇ ਤੇ ਇੱਕ ਦੀ ਲੈ ਗਿਆ, ਦੇ ਲਓ, ਦੋ ਤਿੰਨ, ਤਿੰਨ ਵਾਰ ਗੂਠਾ ਫੇਰੋ ਤੇ ਤੁਹਾਨੂੰ ਪਤਾ ਲੱਗ ਜੂ ਕਿ ਸਾਡਾ ਛਿਲਕਾ ਪੱਕ ਗਿਆ ਕਿ ਨਹੀਂ ਪੱਕ ਗਿਆ। ਜੇ ਤਿੰਨ ਵਾਰ ਗੂਠਾ ਫੇਰੇ ਤੇ ਛਿਲਕਾ ਨਹੀਂ ਲਹਿੰਦਾ, ਫੇਰ ਤੁਹਾਡੀ ਬੇਲ ਪੱਕ, ਸਕਿਨ ਪੱਕ ਚੁੱਕੀ ਆ, ਤੁਸੀਂ ਆਲੂ ਪੱਟ ਸਕਦੇ ਹੋ। ਜੇ ਛਿਲਕਾ ਲਹਿੰਦਾ ਵਾ ਫੇਰ ਤੁਸੀਂ ਆਲੂ ਨਾ ਪੱਟੋ, ਉਹਨੂੰ ਛੱਡ ਦਿਓ ਵੀਰੇ, ਠੀਕ ਨੀ। ਇਹ ਚੀਜ਼ਾਂ ਨੇ ਬਸ, ਹੋਰ ਇਹ 'ਚ ਕੋਈ ਧਿਆਨ ਦੇਣ ਵਾਲੀ ਗੱਲ ਨਹੀਂ। ਬਸ ਹਾਂ, ਜਿਹੜੇ ਆਲੂ 'ਚ ਜਿੰਨਾ ਜ਼ਿਆਦਾ ਪਾਣੀ ਆ, ਵੀ ਜਿਵੇਂ ਐਲ ਆਰ ਦਾ ਛਿਲਕਾ ਛੇਤੀ ਪੱਕ ਜਾਂਦਾ ਬਹੁਤ ਜਲਦੀ, ਏ ਟੀ ਐਲ ਦਾ ਬਹੁਤ ਲੇਟ ਪੱਕਦਾ, ਜੋਤੀ ਦਾ ਵੀ ਲੇਟ। ਜਿਹੜੇ ਆਲੂ 'ਚ ਜਿੰਨਾ ਜ਼ਿਆਦਾ ਪਾਣੀ ਆ ਉਹ ਉਨੀ ਲੇਟ ਪੱਕੂਗਾ। ਪੁਖਰਾਜ ਬਹੁਤ ਲੇਟ ਪੱਕਦਾ ਵਾ, ਪੁਖਰਾਜ ਆਲੂ ਬਹੁਤ ਲੇਟ ਪੱਕਦਾ ਵੀਰੇ, ਪੁਖਰਾਜ ਆਲੂ ਹੋ ਗਿਆ, ਡਾਇਮੰਡ ਦਾ ਛਿਲਕਾ ਵੀ ਲੇਟ ਪੱਕਦਾ ਵਾ ਹਨਾ। ਜਿਹੜੇ ਆਲੂ 'ਚ ਯਾਨੀ ਕਿ ਜਿੰਨਾ ਜ਼ਿਆਦਾ ਪਾਣੀ ਆ ਉਹ ਉਨਾ ਲੇਟ ਪੱਕੂਗਾ, ਉਹਦਾ ਛਿਲਕਾ ਉਹ ਉਨਾ ਲੇਟ ਬਣੂਗਾ। ਤੇ ਬਸ ਇਹੀ ਚੀਜ਼ ਹੁੰਦੀ ਆ ਵੀਰੇ ਧਿਆਨ ਰੱਖਣ ਵਾਲੀ। ਬਸ ਤੁਸੀਂ ਕਿਸੇ ਵੀ ਬੂਟੇ ਨੂੰ ਯਾਨੀ ਕਿ ਪਹਿਲਾਂ ਤਾਂ ਜੇ ਤੁਸੀਂ ਅੱਜ ਬੇਲ ਵੱਢੀ ਆ, ਘੱਟੋ ਘੱਟ ਉਹਨੂੰ ਦਸ ਦਿਨ ਦਵੋ, ਦਸ ਦਿਨ ਤੋਂ ਬਾਅਦ ਚੈੱਕ ਕਰੋ। ਜੇ ਮੌਸਮ ਪੂਰਾ ਧੁੱਪ ਆ, ਜਿਵੇਂ ਆਹ ਦੇ ਅੱਜ ਧੁੱਪ ਆ ਨਾ, ਅੱਜ ਸੂਰਜ ਦੇਵਤਾ ਜੀ ਨਿਕਲੇ ਹੋਏ ਆ ਪੂਰੇ, ਜੇ ਪੂਰੀ ਧੁੱਪ ਤਾਂ ਫੇਰ ਉਹਨੂੰ ਦਸ ਤੋਂ ਪੰਦਰਾਂ ਦਿਨ ਦਵੋ, ਤਾਂ ਜਿਹੜਾ ਪਖਰਾਜ ਆ ਉਹ ਤਾਂ ਘੱਟੋ ਘੱਟ ਵੀਹ ਪੱਚੀ ਦਿਨ ਭਾਲਦਾ ਵੀਰੇ, ਉਹ ਉਦੋਂ ਪਹਿਲਾਂ ਨਹੀਂ ਪੱਕਦਾ, ਤੇ ਇੰਨੇ ਟਾਈਮ ਦੇਣਾ ਪੈਂਦਾ। ਤੇ ਦਸ ਬਾਰਾਂ ਦਿਨ ਨਿੱਘੇ ਤੋਂ ਬਾਅਦ ਫੇਰ ਚੈੱਕ ਕਰੋ ਖੱਤਾ ਤੁਸੀਂ, ਤੇ ਉਹ ਤੇ ਤਿੰਨ ਵਾਰ ਗੁੱਠਾ ਘਸਾ ਕੇ ਦੇਖੋ, ਜੇ ਜਾਣੀ ਕਿ ਲਹਿ ਗਿਆ ਤਿੰਨ ਵਾਰ ਚੋਂ, ਜੇ ਤੀਜੀ ਵਾਰ ਨੂੰ ਲਹਿ ਗਿਆ ਸਕਿਨ ਤਾਂ ਫਿਰ ਨਹੀਂ ਲਊਗਾ ਤੁਹਾਡਾ, ਜਾਣੀ ਕਿ ਵੀ ਸਕਿਨ ਫਿਰ ਤਾਂ ਪੱਕੀ ਨਹੀਂ ਹੈਗੀ, ਫਿਰ ਨਾ ਪੱਟੋ। ਜੇ ਨਾ ਲਿਆ ਫਿਰ ਤੁਸੀਂ ਪੱਟ ਸਕਦੇ ਹੋ। ਤੇ ਆਲੂ ਉੱਪਰਲਾ ਨਹੀਂ ਲੈਣਾ, ਆਲੂ ਥੱਲਿਓਂ ਪੱਟਣਾ, ਬਸ ਇਸ ਗੱਲ ਦੀ ਗੌਰ ਕਰਿਓ। ਅੱਜ ਕਿੰਨੇ ਦਿਨਾਂ ਬਾਅਦ ਇਹਨੂੰ ਸਟਾਰਟ ਕਰਨਾ, ਹੀਟਰ ਲਾ ਕੇ ਲਾ ਕੇ ਰੱਖੀ ਹੁਣ ਤੂੰ ਤਾਰ, ਹੀਟਰ ਲਾ ਲੈਣ ਦੇ ਮੈਨੂੰ ਪਹਿਲਾਂ। ਲੱਗ ਗਿਆ ਤੇ ਲਾ ਕੇ ਰੱਖੀ ਹੁਣ ਤਾਰ। ਨਹੀਂ ਨਹੀਂ ਲੱਗਿਆ, ਤਾਰ ਨਹੀਂ ਲੱਗਦੀ ਤੇਰੀ ਸਹੀ, ਇਹ ਲਾਉਣੀ ਪੈਣੀ ਆ ਤਾਰ ਤੈਨੂੰ। ਅੱਜ ਲੱਗਿਆ ਕੰਬਾਈਨ ਕੱਢਣ, ਪਹਿਲਾਂ ਦੋ ਹਜ਼ਾਰ ਇੱਕੀ ਮਾਡਲ ਦਾ ਇਹਦਾ ਦੇਖਣਾ, ਖੋਲ ਖਲਈਆ ਇਹਦਾ ਕਰਨਾ ਕਿ ਜੋ ਜੋ ਹੈਗਾ ਕੁਛ ਦੇਖ ਕੇ ਜੋ ਵੀ ਹੈਗਾ ਕਰਨਾ ਕੰਮ ਹਨਾ, ਤੇ ਦਿਖਾਉਣੇ ਆ ਫਿਰ ਤੁਹਾਨੂੰ ਕੀ ਕੀ ਹੁੰਦਾ ਵਾ, ਕੀ ਕੀ ਕਰਨ ਵਾਲਾ ਹੋਊਗਾ, ਸਾਰੀ ਵੀਡੀਓ ਦਿਖਾਵਾਂਗੇ ਤੁਹਾਨੂੰ ਬਕਾਇਦਾ। ਉਹ ਲਾਈਟ ਬੰਦ ਕਰ ਦੇ ਮਗਰਲੀ। ਤੇ ਬਾਈ ਹੁਣੀ ਹੁਣੀ ਪਹੁੰਚੇ ਆ, ਗਰਮ ਆਪਣੀ ਠੰਡ ਕਰਕੇ ਘਰੋਂ ਤੁਰੀ ਲੇਟ ਆ, ਕੰਪਨੀ ਵਾਲਾ ਮੁੰਡਾ ਵਿਚਾਰਾ ਆਇਆ ਬੈਠਾ ਪਹਿਲਾਂ ਦਾ, ਤੇ ਉਹ ਲੇਟ ਸੀ। ਅਰਥ ਲਾਤਾ ਵੀਰੇ, ਘੁਮਾ ਕੇ ਜੇ ਲਾ ਦੇ ਪਿੱਤਰ, ਅਰਥ ਲਾਇਆ ਆ ਉੱਥੇ ਹੀ ਆ, ਉੱਥੇ ਹੀ ਆ ਹੈਂਡਲ ਜਿਹਾ। ਅੱਜ ਕਿੰਨ ਜਾਦੀਆਂ ਖੜਾਈਆਂ, ਅੱਜ ਸਟਾਰਟ ਕਰਨੀਆਂ, ਦੇਖਦੇ ਆ ਵੀ ਬੈਟਰੀ ਚੱਲਦੀ ਆ ਕਿ ਨਹੀਂ। ਦੇਖਦਾ ਬਾਈ ਰੇਸ ਤਾਂ ਜਮਾਂ ਹੀ ਮਗਰ ਰੱਖ ਦੇ ਲੈ, ਮਾੜੇ ਜੇ ਨਾਲ ਹੋ ਗਈ ਵੀ, ਕੋਈ ਮਤਲਬ ਹੀ ਨਹੀਂ ਵੀ ਠੰਡ ਆ। ਲਾਈਟਾਂ ਬੰਦ ਕਰ ਦੇ ਬਾਈ। ਮਾੜੀ ਬੜੀ ਛੇਤੀ ਸੈਲਫ ਨਾਲੇ ਦੇ ਲੋ। ਬੈਟਰੀ ਇਹ ਦੋ ਹਜ਼ਾਰ ਇੱਕੀ ਮਾਡਲ ਦੀ ਆ ਵੀ, ਮਾੜਾ ਜਿਹਾ ਵੀ ਬਿਲਕੁਲ ਵੀ ਨਹੀਂ ਹੋ ਗਿਆ। ਠੰਡ ਵਾਲਾ ਫੀਲ ਵੀ ਨਹੀਂ ਦਿਖਾਈ ਵੀ ਹਾਂ ਠੰਡ 'ਚ ਖੜੀ ਆ ਮਸ਼ੀਨ। ਮੱਕੀ ਵਾਲੀ ਮਸ਼ੀਨ ਵੀ ਅੱਜ ਕੱਢੀ ਸੀ ਬਾਹਰ ਤੇ ਕਿਉਂਕਿ ਇਹਦੇ ਵੀ ਰਿਪੇਅਰ ਪੂਰ ਕਰਨੀ ਆ। ਆ ਛੋਟੇ ਟਾਇਰਾਂ ਵਾਲੇ ਬੈਰਿੰਗ ਬੂਰਿੰਗ ਜੇ ਦੇਖਣੇ ਆ ਇਹਦੇ, ਜੇ ਪਾਉਣ ਵਾਲੇ ਤਾਂ ਬੈਰਿੰਗ ਪਾਉਣੇ ਪੈਣੇ। ਜਿਹੜਾ ਜਿਹੜਾ ਖਰਾਬ ਆ ਬੈਰਿੰਗ ਦੇਖ ਕੇ ਪਾਉਣੇ, ਕਿਉਂਕਿ ਕਾਫੀ ਚੱਲਦੀ ਹੈ ਇਹ ਵੀ। ਤੇ ਇਹ ਬੈਰਿੰਗ ਦੇਖ ਦਿੰਦੇ ਆ, ਹੋਰ ਵੀ ਜਿਹੜੇ ਜਿੱਥੇ ਜਿੱਥੇ ਬੈਰਿੰਗ ਇੱਕ ਵਾਰ ਚੈੱਕ ਹੋ ਜਾਣਗੇ। ਤੇ ਚਲੋ ਤੇ ਆ ਫਾਲੇ ਜੇ ਤਾਂ ਉਹੀ ਖਰ ਜਾਂਦੇ ਆ ਯਾਰ, ਇਹਨਾਂ ਦਾ ਤਾਂ ਹੈ ਹੀ ਨਹੀਂ। ਲੈ ਉਹੀ ਭਰ ਜਾਂਦੇ ਆ ਫਾਲੇ। ਇਹ ਦੋ ਬੈੱਡ ਬਣਾਉਂਦੀ ਆ ਆਪਣੀ ਮਸ਼ੀਨ। ਉਹ ਤੂੰ ਬਸ ਕਰ। ਲਓ ਜੀ ਬਾਈ ਲੱਗਿਆ ਕੱਢਣ ਮਸ਼ੀਨ ਨੂੰ। ਪੂਰੀ ਪੂਰੀ ਮੁੜਦੀ ਆ ਮਸ਼ੀਨ, ਕਿਉਂਕਿ ਦੂਜੀਆਂ ਮਸ਼ੀਨਾਂ ਨਾਲ ਖੜੀਆਂ, ਮੁੜ ਜਾਣੀ ਆ। ਪਰ ਬਾਹਰ ਤਾਂ ਨਹੀਂ ਕੱਢਣੀ, ਬਸ ਫਿਰ ਅੰਦਰ ਸਿੱਧੀ ਖੜਾ ਲਓ ਬਸ ਇੱਥੇ ਬਸ।
ਅੱਜ ਵੱਢਦੇ ਆ ਬੇਲ ਐਲ ਆਰ ਦੀ, ਬਹੁਤ ਵਧੀਆ ਸਾਈਜ਼ ਬਣਿਆ ਹੋਇਆ ਇਹਦਾ। ਸੰਤੋਸ਼ ਮੱਲਾ ਆਲੂ ਉਲੂ ਨਾ ਵਿੱਚ ਦੇ ਦੀ ਸਾਰੇ। ਆਹ ਦੇ ਕਿੱਡਾ ਕਿੱਡਾ ਆਲੂ ਬਾਹਰ ਪਿਆ। ਬੇਲ ਵੱਢਣ ਨਾਲੋਂ ਨਾ ਆਲੂ ਪਹਿਲਾਂ ਜ਼ਰੂਰ ਵਿੱਚ ਦੇ ਦਿਆ ਕਰ, ਜਿੱਥੇ ਕਿਤੇ ਕੋਈ ਬਾਹਰ ਨਿਕਲਿਆ ਹੁੰਦਾ।
ਤੇ ਆਲੂ ਚੁੱਕਤਾ ਹੂੰ ਉੰਨੇ ਟਾਈਮ ਫੇ ਕਰ।
ਇਹ ਆ ਜੀ ਆਪਣਾ ਕਰੋਡਾ। ਆਹ ਖਿੱਚ, ਕਿਹੜਾ ਬੇਲ ਖਿੱਚੇਗਾ? ਆਹ ਖਿੱਚ, ਇੱਕ ਖਿੱਚ, ਹਾਂ ਬਸ ਖਿੱਚ ਲੈ ਬੇਲ ਬਸ। ਸਾਰੀ ਟਾਹਣੀ ਫੜੀ ਦੀ ਨਾ, ਇਕੱਠੀ ਬੇਲ ਫੜ ਕੇ ਖਿੱਚ, ਇਕੱਠੀ ਬੇਲ ਫੜਨਾ, ਹਾਂ ਇਕੱਠੀ ਬੇਲ ਫੜ ਲੈ, ਹਾਂ ਬਸ। ਫਿਰ ਪਾਸੇ ਕਰਦੇ ਆ, ਆਲੂ ਫੜ ਲੈਣਾ, ਆਲੂ ਕੱਢ ਲੈ ਬਾਹਰ ਵਿੱਚੋਂ, ਕਿੰਨੇ ਆਲੂ ਨਿਕਲਦੇ ਆ। ਉਂਗਲ 'ਚ ਨਾ ਮਰਵਾ ਲਈ, ਨਹੁੰ 'ਚ, ਨਾਖੂਨ ਮੇ ਨਾ ਵੜਵਾ ਲੈਣਾ ਆਲੂ। ਹਜੇ ਹੋਰ ਹੈਗੇ ਉਧਰ ਹੀ, ਉਧਰ ਹੀ, ਉਧਰ ਹੀ, ਹਾਂ ਉੱਥੇ ਦੇਖ ਥੱਲੇ ਆ ਉਹਦੇ। ਗਿਣਤੀ ਕਰੀ ਕਿੰਨੇ ਆ?
एक, दो, तीन, चार, पाँच, छः, सात, आठ, नौ, दस, ग्यारह, बारह।
ਦੋ, ਪੰਜ, ਛੇ, ਨੌ, ਦਸ, ਗਿਆਰਾਂ, ਬਾਰਾਂ, ਬਾਰਾਂ ਆਲੂ ਆ। ਠੀਕ ਆ, ਸਾਈਜ਼ ਵੀ ਵਧੀਆ ਬਣਿਆ ਹੋਇਆ, ਠੀਕ ਆ।
ਕੀ ਕਰ ਰਹੇ ਨੂੰ ਇੱਥੇ?
ਦੱਬ ਦੇ, ਦੱਬ ਦੇ ਵਿੱਚ ਦਾਤੀ ਚੱਕ ਲੀਆਂ ਆਪਦੀ, ਠੀਕ ਆ। ਇਹਦਾ ਵੀ ਬਹੁਤ ਵਧੀਆ ਸਾਈਜ਼ ਬਣਿਆ ਹੋਇਆ ਹੈ ਐਲ ਆਰ ਦਾ, ਪੂਰਾ ਵਧੀਆ ਸਾਈਜ਼ ਬਣਿਆ ਹੋਇਆ। ਖੇਤ ਵੀ ਪੂਰੇ ਬੱਤ ਆ, ਇਹ ਦਸ ਕੁ ਦਿਨਾਂ ਦੇ ਵਿੱਚ ਵਿੱਚ ਬੱਤ ਆ ਜਾਣੇ ਆ ਖੇਤ ਪੱਟਣ ਦੇ, ਦਸ ਬਾਰਾਂ ਦਿਨਾਂ। ਜੇ ਐਵੇਂ ਧੁੱਪਾਂ ਲੱਗਣ ਲੱਗ ਗਈਆਂ ਤਾਂ, ਜੇ ਨਾ ਲੱਗੀਆਂ ਫੇਰ ਲੰਬਾ ਜਾਊ ਕੰਮ।